ਆਪਣੇ ਕੋਲੇ ਇੱਕ ਪੰਜਾਹ ਪੰਜਾਹ ਡੀ ਜੌਂਡੀਅਰ ਖੋਲਿਆ ਤੇ ਸੋ ਇਹਦੇ ਵਿੱਚ ਇੱਕ ਸੈਲਫ ਰਿੰਗ ਖਰਾਬ ਹੋ ਗਿਆ ਸੀਗਾ ਤੇ ਉਹ ਪਾਉਣਾ ਸੀ ਨਾ ਇੱਕੀ ਬਾਈ ਮਾਡਲ ਵਾਲਾ, ਕਿਉਂਕਿ ਜਿਹੜੀਆਂ ਇੱਕੀ ਬਾਈ ਮਾਡਲ ਦੇ ਵਿੱਚ ਕੰਪਨੀ ਨੇ ਸੀਲਾਂ ਦੂਜੀਆਂ ਕਰਤੀਆਂ ਸੀਗੀਆਂ, ਕਿਉਂਕਿ ਇਹਦੇ ਵਿੱਚ ਲੀਕੇਜ ਦੀ ਥੋੜੀ ਜਿਹੀ ਪ੍ਰੋਬਲਮ ਆ। ਇੰਨਾ ਕੀ ਚੜਾ ਹੁੰਦਾ ਨਾ ਇਹਦਾ ਹੂੰ ਸਮਾਨ ਆਪਾਂ ਹੋਲੈਂਡ ਦਾ ਅੱਜ ਵਾਸ਼ ਕੀਤਾ, ਕਰੋ ਚੈੱਕ।
ਇਹਦਾ ਇੰਨਾ ਕੀ ਇੰਨਾ ਇੰਨਾ।
ਲਓ ਬਾਬੇ, ਜਿਹੜੀਆਂ ਸੀਲਾਂ ਮਗਰਲੇ ਚੱਕੇ ਦੀਆਂ ਵੀ ਆਪਣੇ ਕੋਲੇ ਆ ਚੁੱਕੀਆਂ ਨਵੇਂ ਮਾਡਲ ਵਾਲੀਆਂ, ਤੇ ਜਿਹਦੀ ਲਿਸਟ ਆ ਉਨੱਤੀ ਸੌ ਚੁਰਾਨਵੇਂ ਰੁਪਏ, ਕਰੋ ਚੈੱਕ। ਤੇ ਸੀਲਾਂ ਲੈ ਲਈਆਂ ਸੀ ਆਪਾਂ ਕੰਪਨੀ ਚੋਂ, ਤੇ ਜੋ ਐਕਸਲ ਵਾਲੀਆਂ ਸੀਲਾਂ ਦੀ ਆਪਾਂ ਨੂੰ ਜ਼ਰੂਰਤ ਪੈ ਗਈ ਸੀ। ਚਾਰ ਪੰਜ ਬੈਰਿੰਗ ਖਰਾਬ ਨਿਕਲੇ ਆ, ਕਿਉਂਕਿ ਉਹਦੇ ਉੱਤੇ ਪਲਾਸਟਿਕ ਦੀਆਂ ਜਾਲੀਆਂ ਸੀਗੀਆਂ ਜੋ ਕਿ ਮੱਚ ਗਈਆਂ। ਬਾਈ ਜੀ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਨਵੇਂ ਵਲੌਗ ਦੇ ਵਿੱਚ। ਲਓ ਜੀ, ਅੱਜ ਪਾਰਟ ਇੱਕ ਬਣਾ ਰਹੇ ਹਾਂ, ਜਿਹੜਾ ਕਿ ਹੋਲੈਂਡ ਛੱਤੀ ਤੀਹ ਆਪਣੇ ਕੋਲੇ ਆਇਆ ਵਾ ਸੀਗਾ ਅੰਮ੍ਰਿਤਸਰ ਏਰੀਏ ਦਾ। ਤੇ ਸੋ ਉਹਦੇ ਵਿੱਚ ਜਿਹੜਾ ਆਪਾਂ ਅਡੈਕਸ਼ਨ ਆ, ਮਗਰਲਾ ਹਿੱਸਾ ਜਿਹੜਾ ਗੇਅਰ ਲੈ ਕੇ ਆਏ ਸੀ ਆਪਾਂ, ਉਹ ਸਾਰਾ ਓਪਨ ਕਰਤਾ ਸੀਗਾ, ਤੇ ਕਿਉਂਕਿ ਉਸ ਹਿੱਸੇ ਦੇ ਵਿੱਚ ਅੱਗ ਪਈ ਹੋਈ ਸੀਗੀ ਹਨਾ। ਬਾਕੀ ਤੁਸੀਂ ਪਹਿਲਾਂ ਵੀਡੀਓ 'ਚ ਦੇਖ ਹੀ ਰਿਹਾ ਲਿਆ ਹਨਾ। ਤੇ ਆਓ ਅੱਜ ਜੋ ਤੁਹਾਡੀ ਆਪਣੀ ਵਰਕਸ਼ਾਪ ਤੇ ਕੰਮ ਆਇਆ ਤੁਹਾਨੂੰ ਸਾਰਾ ਦਿਖਾਉਂਦੇ ਆ, ਬਾਕੀ ਉਹਦੇ ਐਕਸਲਾਂ ਬਾਰੇ ਸਾਰੀ ਜਾਣਕਾਰੀ ਦਿੰਦੇ ਆ, ਠੀਕ ਹੈ ਜੀ। ਤੇ ਲਓ ਵਲੌਗ ਨਾਲ ਜੁੜ ਰਹੇ। ਤੇ ਬਾਕੀ ਇੱਧਰ ਆਪਣੇ ਕੋਲੇ ਇੱਕ ਪੰਜਾਹ ਪੰਜਾਹ ਡੀ ਜੌਂਡੀਅਰ ਖੋਲਿਆ ਤੇ ਸੋ ਇਹਦੇ ਵਿੱਚ ਇੱਕ ਸੈਲਫ ਰਿੰਗ ਖਰਾਬ ਹੋ ਗਿਆ ਸੀਗਾ ਤੇ ਉਹ ਪਾਉਣਾ ਸੀ ਨਾ ਆਪਾਂ, ਤੇ ਕਲੱਚ ਦਾ ਓਕੇ ਇਹਦਾ। ਤੇ ਇੱਧਰ ਜਿਹੜਾ ਛੱਤੀ ਤੀਹ ਆਪਾਂ ਇਹਦੇ ਵਿੱਚ ਜਿਹੜੀਆਂ ਨਵੇਂ ਮਾਡਲ 'ਚ ਸੀਲਾਂ ਆ ਰਹੀਆਂ, ਉਹੀ ਹਿੱਸਾ ਨਿਕਲਿਆ ਇੱਕੀ ਬਾਈ ਮਾਡਲ ਵਾਲਾ, ਕਿਉਂਕਿ ਜਿਹੜੀਆਂ ਇੱਕੀ ਬਾਈ ਮਾਡਲ ਦੇ ਵਿੱਚ ਕੰਪਨੀ ਨੇ ਸੀਲਾਂ ਦੂਜੀਆਂ ਕਰਤੀਆਂ ਸੀਗੀਆਂ, ਕਿਉਂਕਿ ਇਹਦੇ ਵਿੱਚ ਲੀਕੇਜ ਦੀ ਥੋੜੀ ਜਿਹੀ ਪ੍ਰੋਬਲਮ ਆਉਂਦੀ ਸੀਗੀ। ਕਰੋ ਚੈੱਕ, ਬਾਕੀ ਤੁਹਾਨੂੰ ਦਿਖਾਵਾਂਗੇ ਸੀਲਾਂ ਦੀ ਫਿਟਿੰਗ ਕਰਕੇ ਸਾਰੀ। ਤੇ ਇਧਰਲੇ ਸਾਈਡ ਤੇ ਤਾਂ ਸੀਲਾਂ ਮੱਚੀਆਂ ਹੋਈਆਂ ਸੀ, ਤਾਂ ਜੋ ਆਪਾਂ ਕੱਲ ਵਾਹਵਾ ਸੀਲਾਂ ਲੈ ਨਹੀਂ ਆਏ ਹਨਾ, ਦੂਜੇ ਮਾਡਲ ਵਾਲੀਆਂ ਲਿਆਉਣੀਆਂ ਸੀ ਆਪਾਂ, ਪਰ ਲੇਕਿਨ ਆਪਾਂ ਨੂੰ ਫੇਰ ਬਦਲਣਾ ਪੈਣਾ ਸੀ। ਚੱਲਦੇ ਹਾਂ ਮਿੱਟੀ ਤੇ ਲੈ ਕੇ ਉਹਨਾਂ ਨੂੰ ਅੱਜ ਚੰਗੀ ਤਰ੍ਹਾਂ ਵਾਸ਼ ਕਰਾਂਗੇ ਆਪਾਂ, ਐਨ ਓਕੇ ਚੰਗੀ ਤਰ੍ਹਾਂ ਵਾਸ਼ ਕਰਕੇ ਤੇ ਫਿਰ ਇਹਦੀ ਸਫਾਈ ਕਰਕੇ ਫਿਰ ਉਸ ਤੋਂ ਬਾਅਦ ਜਿਹੜਾ ਇਹਦੀ ਫਿਟਿੰਗ ਚਾਲੂ ਕਰ ਦਿਆਂਗੇ ਐਕਸਲਾਂ ਵਗੈਰਾ ਦੀ ਅੱਜ, ਠੀਕ ਹੈ ਜੀ। ਤੇ ਅੱਜ ਸਵਰਾਜ ਦਾ ਸਮਾਨ ਵੀ ਆਪਣੇ ਕੋਲੇ ਆ ਜਾਊਗਾ, ਇਹਦਾ ਵੀ ਇਧਰ ਪਾਰਟਸ ਆ ਜਾਊਗਾ।
ਤੇ ਇਹਦਾ ਵੀ
ਤੇ ਸੋ ਅੱਜ ਇਹਨੂੰ ਵੀ ਆਪਾਂ ਇਧਰੋਂ ਗੇਅਰ ਵੱਲੋਂ ਫਿਟਿੰਗ ਕਰ ਦਿਆਂਗੇ, ਕਿਉਂਕਿ ਗੇਅਰ ਦੇ ਵਿੱਚ ਆਪਾਂ ਇਹਦੇ ਇੱਕ ਤਾਂ ਤੁਹਾਨੂੰ ਦੱਸਿਆ ਹਾਈ ਲੋ ਵਾਲੀ ਕਪਲੀਨ ਪਾਉਣੀ ਹੈ ਨਵੀਂ, ਤੇ ਬਾਕੀ ਦੋ ਬੈਰਿੰਗ ਇਹਦੇ ਪਾਵਾਂਗੇ ਕੱਲ ਨੂੰ, ਇਹਦੀ ਵੀ ਅੱਜ ਫਿਟਿੰਗ ਕਰ ਦਿਆਂਗੇ। ਤੇ ਹੁਣ ਚੱਲਦੇ ਹਾਂ, ਇੱਕ ਤਾਂ ਆਪਾਂ ਇਹਦਾ ਸੈਲਫ ਰਿੰਗ ਲੈ ਕੇ ਆਉਣਾ ਏਜੰਸੀ ਦੇ ਵਿੱਚੋਂ ਜੌਂਡੀਅਰ ਦਾ, ਤੇ ਬਾਕੀ ਉਹਦਾ ਜਿਹੜਾ ਮਿੱਟੀ ਦਾ ਤੇਲ ਲੈ ਕੇ ਆਉਣਾ, ਠੀਕ ਹੈ। ਤੇ ਚਲੋ ਵਲੌਗ ਨਾਲ ਜੁੜ ਰਹੇ ਹੋ, ਆਓ ਕਰਦੇ ਹਾਂ ਇਹਦਾ ਕੰਮ ਸਟਾਰਟ, ਠੀਕ ਹੈ ਜੀ। ਬਾਬਾ ਜਿਹੜੇ ਜੌਂਡੀਅਰ ਦੀ ਸੈਲਫ ਸੀ ਆਪਾਂ ਬਾਈ ਤੋਂ ਲੱਗੇ ਸੀ ਕਰਾਉਣ ਇੱਧਰ, ਇਹ ਬਾਜੂ ਤੋਂ ਹਨਾ, ਤੇ ਆਹ ਆਪਣੀ ਸੈਲਫ ਦਾ ਜੁਗਾੜ ਠੀਕ ਹੈ, ਬੁਸ਼ ਪੈਣਗੇ ਨਾ ਇਹਦੇ, ਤੇ ਗਰਾਰੀ ਖਰਾਬ ਹੋ ਗਈ ਸੀ, ਤੇ ਬਾਕੀ ਆਪਾਂ ਜਾ ਕੇ ਕੜਾ ਪਾਉਂਦੇ ਆ ਨਾ, ਤੇ ਗਰਾਰੀ ਹੋ ਗਈ ਸੀ ਆਪਣੀ ਖਰਾਬ।
ਹਾਂ, ਇਹ ਬਈ ਯਾਰ ਮਿੱਤਰ ਬੋਸ ਬਾਈ ਬੋਸ ਬੋਸ ਗਰਾਰੀ ਮੂਹਰੋਂ ਜਮਾਂ ਚੱਕਦੀ ਆ।
ਕਿਹੜੀ ਹੈ ਗਰਾਰੀ? ਅੱਛਾ, ਆ ਇੱਧਰ ਆ ਦੰਦੇ ਖਰਾਬ ਹੋ ਗਏ ਸੀ, ਇਹ ਨਹੀਂ ਕੜਾ ਖਰਾਬ ਕੀਤਾ?
ਪੂਰੇ ਦੰਦੇ ਹਾਂ, ਗੋਲੀ ਕਰਤੀ ਭੈਣ ਨੇ।
ਠੀਕ ਹੈ, ਇੰਨਾ ਕੀ ਚੜਾ ਹੁੰਦਾ ਨਾ ਇਹਦਾ?
ਇਹਦਾ ਇੰਨਾ ਕੀ ਇੰਨਾ ਇੰਨਾ ਹੀ।
ਤੇ ਬਾਕੀ ਆ ਹੀ ਆਪਣਾ ਸਮਾਨ, ਬਾਕੀ ਤਾਂ ਠੀਕ ਆ।
ਬਾਕੀ ਸਹੀ ਹੈ।
ਤੇ ਚਲੋ ਬਾਬੇ, ਬਾਕੀ ਚੱਲਦੇ ਆ ਵਰਕਸ਼ਾਪ। ਲਓ ਬਾਈ ਜੀ, ਜਿਹੜਾ ਜੌਂਡੀਅਰ ਆਪਣੇ ਕੋਲ ਪੰਜਾਹ ਪੰਜਾਹ ਡੀ ਆਇਆ ਵਾ ਸੀਗਾ ਤੇ ਸੋ ਇਹਦੀ ਆਪਣਾ ਸੈਲਫ ਵਾਲਾ ਕੜਾ ਪਾਤਾ ਸੀਗਾ ਤੇ ਇੱਕ ਸੈਲਫ ਦੀ ਵੀ ਆਪਾਂ ਇਹਦੀ ਜੌਬ ਕਰਵਾਤੀ ਸੀ, ਸੈਲਫ ਲਿਆਏ ਸੀ ਆਪਾਂ ਕੋਟਕਪੂਰੇ ਫੜ ਕੇ। ਬਾਕੀ ਇਹਦੇ ਚ ਪੰਪ ਦੇ ਵਿੱਚ ਵੀ ਆਪਾਂ ਸਪਰਿੰਗ ਵਗੈਰਾ ਇਹਦੇ ਪਾਇਆਗਾ ਹਾਰਡ, ਤਾਂ ਜੋ ਇਹਦੀ ਪਿਕਅਪ ਥੋੜੀ ਜਿਹੀ ਵੱਧ ਜੂਗੀ ਅੱਗੇ ਨਾਲੋਂ, ਠੀਕ ਹੈ। ਤੇ ਹਾਲੈਂਡ ਦਾ ਵੀ ਇੱਧਰ ਪਾਰਟਸ ਆਪਣਾ ਵਾਸ਼ ਹੋਈ ਜਾਂਦਾ, ਕਿਉਂਕਿ ਇੰਨਾ ਕੁ ਸਮਾਨ ਆਪਾਂ ਹਾਲੈਂਡ ਦਾ ਅੱਜ ਵਾਸ਼ ਕੀਤਾ। ਕਰੋ ਚੈੱਕ। ਤੇ ਚਲੋ ਬਾਕੀ ਆਪਣਾ ਵਰਕ ਚੱਲੀ ਜਾਂਦਾ, ਬਾਕੀ ਤੁਹਾਨੂੰ ਸ਼ਾਮ ਤੱਕ ਸਾਰੇ ਵਲੌਗ ਦੇ ਵਿੱਚ ਦੇਵਾਂਗੇ ਕੋਈ ਨਾ ਕੋਈ ਜਾਣਕਾਰੀ, ਠੀਕ ਹੈ ਜੀ। ਲਓ ਜੀ, ਜਿਹੜਾ ਆਪਾਂ ਹਾਲੈਂਡ ਦਾ ਹਿੱਸਾ ਲਿਆਏ ਸੀਗੇ ਤੇ ਸੋ ਇਹਦਾ ਪਾਰਟਸ ਆਪਾਂ ਸਾਰਾ ਵਾਸ਼ ਕਰ ਰਹੇ ਹਾਂ, ਕਰੋ ਚੈੱਕ। ਬਾਕੀ ਐਕਸਲ ਵਗੈਰਾ ਆਪਾਂ ਕੱਢ ਲਏ ਸੀਗੇ ਬਾਹਰ, ਕਿਉਂਕਿ ਇਹਦੇ ਇੱਕ ਸਾਈਡ ਤੇ ਅੱਗ ਲੱਗਣ ਕਾਰਨ ਕਰਕੇ ਸੀਲਾਂ ਵਗੈਰਾ ਮੱਚੀਆਂ ਹੋਈਆਂ ਸੀ ਸਾਰੀਆਂ। ਬਾਕੀ ਨਟ ਬੋਲਟ ਵੀ ਆਪਾਂ ਸਾਰੇ ਕਰੀ ਜਾਂਦੇ ਵਾਸ਼, ਕਰੋ ਚੈੱਕ। ਬਾਕੀ ਟਿਊਬਾਂ ਵਗੈਰਾ ਵੀ ਆਪਣੀਆਂ ਹੋ ਗਈਆਂ ਕੰਪਲੀਟ, ਉਹ ਵੀ ਦਿਖਾ ਦਿੰਦੇ ਆ ਤੁਹਾਨੂੰ। ਲਓ ਜੀ, ਬਾਕੀ ਸਮਾਨ ਆਪਣਾ ਬਿਲਕੁਲ ਸੀਸੇ ਵਰਗਾ ਨਿਕਲਦਾ ਜਾਂਦਾ ਸਾਰਾ। ਸਾਰੇ ਆਪਾਂ ਐਕਸਲ ਵਗੈਰਾ ਸਾਰੇ ਵਾਸ਼ ਕਰ ਲਏ ਆ, ਕਰੋ ਚੈੱਕ। ਟਿਊਬਾਂ ਵਗੈਰਾ ਸਾਰੀਆਂ ਆਪਾਂ ਕਰ ਲਈਆਂ ਵਾਸ਼, ਸਾਰੀਆਂ ਟਿਊਬਾਂ ਵਗੈਰਾ ਵਾਸ਼ ਕਰ ਲਈਆਂ ਆਪਾਂ। ਆ ਕਲੱਚ ਵਾਲੇ ਬੈਰਿੰਗ ਹੋ ਗਏ। ਤੇ ਚਲੋ ਬਾਕੀ ਦੀਆਂ ਸੀਲਾਂ ਆਪਣੇ ਕੋਲੇ ਆਈਆਂ ਨਹੀਂ ਸੀਗੀਆਂ, ਤੇ ਸੀਲਾਂ ਇਹਦੀਆਂ ਆਪਾਂ ਸਪੈਸ਼ਲ ਹੋਣਗੀਆਂ ਕਿਉਂਕਿ ਇਹ ਉੱਚੇ ਮਾਡਲ ਦਾ ਹਿੱਸਾ, ਤੇ ਇਹ ਸੀਲਾਂ ਆਪਣੇ ਕੋਲੇ ਹੈ ਨਹੀਂ ਸੀਗਾ, ਇੱਕ ਸੀਲ ਪਈ ਸੀਗੀ, ਬਾਕੀ ਇੱਕ ਸੀਲ ਆਪਾਂ ਮੰਗਾਈ ਹੋਈ ਆ ਤੇ ਉਹ ਕੱਲ ਨੂੰ ਆਪਣੇ ਕੋਲੇ ਪਹੁੰਚ ਜੂ, ਠੀਕ ਆ ਜੀ। ਕਰੋ ਚੈੱਕ। ਤੇ ਬਾਕੀ ਜਿਹੜਾ ਜੌਂਡੀਅਰ ਆਪਾਂ ਇੱਥੇ ਖੋਲਿਆ ਵਾ ਸੀਗਾ ਤੇ ਉਹ ਵੀ ਆਪਣਾ ਕੰਪਲੀਟ ਹੋ ਚੁੱਕਿਆ ਹੈਗਾ, ਤੇ ਉਹ ਵੀ ਕੰਪਲੀਟ ਹੋ ਗਿਆ ਸੀਗਾ, ਠੀਕ ਹੈ ਜੀ। ਪਾਰਟਸ ਵਾਸ਼ ਕਰਨ ਤੋਂ ਬਾਅਦ ਤੇ ਸੋ ਲੱਗੇ ਸੀ ਆਪਾਂ ਫਿਟਿੰਗ ਕਰਨ। ਪਹਿਲਾਂ ਆਪਣੀਆਂ ਆਹ ਵਾਲੀਆਂ ਦੋਨੇ ਸੀਲਾਂ ਆਪਾਂ ਫਿੱਟ ਕਰਾਂਗੇ, ਫਿਰ ਉਸ ਤੋਂ ਬਾਅਦ ਆਪਾਂ ਇਹਦੇ ਅਡਕਸ਼ਨ ਦੀ ਫਿਟਿੰਗ ਦੀ ਜਿਹੜੀ ਵੀਡੀਓ ਸਪੈਸ਼ਲ ਆਊਗੀ ਤੁਹਾਨੂੰ, ਕਿਉਂਕਿ ਜਿਹੜੀ ਇਸ ਅਡਕਸ਼ਨ ਦੇ ਵਿੱਚ ਸੀਲ ਆਉਂਦੀ ਆ ਇਹ ਨਵੇਂ ਮਾਡਲ ਵਾਲੀ ਸੀਲ ਆ, ਤੇ ਨਿਊ ਮਾਡਲ ਵਾਲੀ ਸੀਲ ਦੀ ਫਿਟਿੰਗ ਆਲਰੇਡੀ ਹਜੇ ਤੱਕ YouTube ਤੇ ਤੁਹਾਨੂੰ ਦੇਖਣ ਨੂੰ ਬਹੁਤ ਘੱਟ ਮਿਲੀ ਹੋਊਗੀ, ਹਨਾ। ਤੇ ਚਲੋ ਆਪਾਂ ਉਸ ਸੀਲ ਦੀ ਫਿਟਿੰਗ ਦੀ ਵੀਡੀਓ ਪਾਵਾਂਗੇ YouTube ਦੇ ਉੱਪਰ, ਤੇ ਜਰੂਰ ਦੇਖਿਓ, ਠੀਕ ਹੈ ਜੀ। ਤੇ ਚਲੋ ਲੱਗਿਆ ਐਕਸਲ ਦੀ ਫਿਟਿੰਗ ਕਰਨ। ਐਕਸਲ ਦੀ ਫਿਟਿੰਗ ਕਰਨ ਤੋਂ ਬਾਅਦ ਫਿਰ ਆਪਾਂ ਦਿਖਾਉਂਦੇ ਤੁਹਾਨੂੰ ਬਾਕੀ ਦੀ ਜਿਹੜੀ ਵਰਕ ਕਰਦੇ ਆ ਅੱਜ ਦੇ ਦਿਨ ਦੇ ਵਿੱਚ, ਠੀਕ ਹੈ ਜੀ। ਲਓ ਬਾਬੇ, ਜਿਹੜੀਆਂ ਸੀਲਾਂ ਮਗਰਲੇ ਚੱਕੇ ਦੀਆਂ ਵੀ ਆਪਣੇ ਕੋਲੇ ਆ ਚੁੱਕੀਆਂ ਨਵੇਂ ਮਾਡਲ ਵਾਲੀਆਂ, ਤੇ ਜਿਹਦੀ ਲਿਸਟ ਆ ਉਨੱਤੀ ਸੌ ਤੇ ਚੁਰਾਨਵੇਂ ਰੁਪਈਏ, ਕਰੋ ਚੈੱਕ। ਤੇ ਆ ਬਾਕੀ ਸਾਰਾ ਸਮਾਨ ਆਪਣਾ ਇਹ ਨਾ ਸਾਰਾ ਸੀ ਐਨ ਐਚ ਕੰਪਨੀ ਦੇ। ਕਰੋ ਕਰਦੇ ਆ ਫਿਟਿੰਗ।
ਕਰਦੇ ਆ ਐਕਸਲ ਦੀ ਫਿਟਿੰਗ। ਬਾਕੀ ਇਹਦੀ ਫੁੱਲ ਫਿਟਿੰਗ ਦੀ ਵੀਡੀਓ ਆਪਣੀ ਅਲੱਗ ਤੋਂ ਆ ਰਹੀ ਆ ਕੱਲ ਵਾਲੇ ਵਲੌਗ ਦੇ ਵਿੱਚ, ਠੀਕ ਹੈ, ਉਹ ਜ਼ਰੂਰ ਦੇਖ ਲਿਓ ਇਹਦੀ ਹਨਾ, ਕਿਉਂਕਿ ਜਿਹੜਾ ਇਹ ਐਕਸਲ ਹੈਗਾ ਇਹਦਾ ਜਿਹੜਾ ਫਿਟਿੰਗ ਥੋੜੀ ਜੀ ਔਖਾ ਪ੍ਰੋਸੈਸ ਹੁੰਦਾ ਦੂਜੀਆਂ ਸੀਲਾਂ ਨਾਲੋਂ, ਠੀਕ ਹੈ ਜੀ। ਜਿਹੜੀ ਫਿਟਿੰਗ ਦੀ ਵੀਡੀਓ ਆਪਣੀ ਆਲਰੇਡੀ ਪਾਈ ਹੋਈ ਆਪਣੇ ਚੈਨਲ ਤੇ, ਤੇ ਕੱਲ ਨੂੰ ਜਾ ਕੇ ਦੇਖ ਲਿਓ ਨਾ,
ਕੱਲ੍ਹ ਨੂੰ।
ਕੱਲ ਨੂੰ ਵੇਖਿਓ, ਠੀਕ ਹੈ ਜੀ। ਆਪਾਂ ਕੱਲ ਨੂੰ ਚੈਨਲ ਤੇ ਆਪਾਂ ਜ਼ਰੂਰ ਪਾਵਾਂਗੇ ਇਸ ਵਲੌਗ ਤੋਂ ਬਾਅਦ ਆਪਾਂ। ਲਓ ਜੀ, ਜੋ ਆਪਣਾ ਇਧਰ ਸਵਰਾਜ ਦਾ ਗੇਅਰ ਵੀ ਆਪਣਾ ਫਿਟਿੰਗ ਹੋ ਗਿਆ ਸੀਗਾ, ਤੇ ਜਿਹੜੀ ਕਪਲੀਨ ਵਗੈਰਾ ਆਪਾਂ ਨਵੀਂ ਪਾਉਣੀ ਸੀ ਉਹ ਪਾਤੀ ਸੀ ਇਧਰੋਂ, ਤੇ ਇਧਰ ਇਹਦੀਆਂ ਅਕਸਲ ਦੀਆਂ ਦੋ ਸੀਲਾਂ ਦੀ ਜ਼ਰੂਰਤ ਪੈ ਗਈ ਸੀ ਆਪਾਂ ਨੂੰ, ਤੇ ਇਹ ਚੱਲਦੇ ਆ ਲੈਣ ਆਪਾਂ, ਤੇ ਦੇਖਦੇ ਆਪਾਂ ਇੱਥੋਂ ਮਿਲਦੀਆਂ ਕਿ ਆਪਾਂ ਨੂੰ ਏਜੰਸੀ ਜਾਣਾ ਪਊਗਾ, ਸਾਰਾ ਦਿਖਾਵਾਂਗੇ ਤੁਹਾਨੂੰ। ਤੇ ਬਾਕੀ ਇਹਦੀ ਫਿਟਿੰਗ ਚੱਲੀ ਜਾਂਦੀ, ਜਿਹੜੀ ਇਹਦੀ ਐਕਸਲ ਦੀ ਫਿਟਿੰਗ ਆਊਗੀ ਪ੍ਰੋਪਰ ਉਹ ਆਪਣੀ ਅਲੱਗ ਤੋਂ ਵਲੌਗ ਆਊਗਾ ਕੱਲ ਨੂੰ, ਕਿਉਂਕਿ ਜਿਹੜੇ ਇਸ ਐਕਸਲ ਦੀ ਫਿਟਿੰਗ ਦੂਜੇ ਐਕਸਲ ਦੀ ਫਿਟਿੰਗ ਨਾਲੋਂ ਅਲੱਗ ਹੁੰਦੀ ਆ, ਉਹ ਸਾਰੀ ਕੱਲ ਵਾਲੇ ਵਲੌਗ ਵਿੱਚ ਦਿਖਾਈ ਜਾਊਗੀ, ਠੀਕ ਹੈ ਜੀ। ਤੇ ਚਲੋ ਬਾਕੀ ਕਰਦੇ ਆ ਕੰਮ ਆਪਾਂ ਜਿਹੜਾ ਇਹਦਾ ਬਾਕੀ ਪੈਂਡਿੰਗ ਆ ਨਾ। ਸੀਲਾਂ ਲੈ ਲਈਆਂ ਸੀ ਆਪਾਂ ਕੰਪਨੀ ਚੋਂ, ਤੇ ਜੋ ਐਕਸਲ ਵਾਲੀਆਂ ਸੀਲਾਂ ਦੀ ਆਪਾਂ ਨੂੰ ਜ਼ਰੂਰਤ ਪੈ ਗਈ ਸੀਗੀ, ਤੇ ਇਹ ਆਪਾਂ ਇਸ ਏਜੰਸੀ ਦੇ ਵਿੱਚ ਲੈਣ ਲੈ ਕੇ ਤੇ ਚੱਲਦੇ ਆਂ ਵਰਕਸ਼ਾਪ ਆਪਾਂ। ਤੇ ਚਲੋ ਬਾਬੇ, ਆਪਾਂ ਸੀਲਾਂ ਲੈ ਲਈਆਂ ਸੀਗੀਆਂ ਇੱਧਰ ਏਜੰਸੀ ਚੋਂ ਹਨਾ, ਤੇ ਚੱਲਦੇ ਆਂ ਆਪਾਂ ਵਰਕਸ਼ਾਪ ਤੇ ਚੱਲ ਕੇ ਦਿਖਾਉਣਾ ਤੁਹਾਨੂੰ ਬਾਕੀ ਦੀ ਫਿਟਿੰਗ ਰਹਿੰਦੀ ਹੈ ਜਿਹੜੀ। ਮੰਡੀ ਦਾ ਹਾਲ ਇਦਾਂ ਪਾਣੀ ਰੁਕ ਜਾਂਦਾ ਹਨਾ, ਜਿਹੜੀ ਏਜੰਸੀ ਸੀਗੀ ਏਜੰਸੀ ਇਹ ਮੰਡੀ ਦੇ ਵਿੱਚ ਆ ਜਾਂਦੀ ਹੈ ਆਪਣੀ ਦਾਣਾ ਮੰਡੀ ਦੇ ਵਿੱਚ। ਇਧਰ ਆਪਣਾ ਮੋਗਾ ਰੋਡ ਆ ਗਿਆ ਤੇ ਇਧਰ ਆਪਣੀ ਏਜੰਸੀ ਆ ਜਾਂਦੀ ਆ। ਬਾਕੀ ਬਾਰਿਸ਼ ਵੀ ਹੋਣ ਵਾਲੀ ਆ ਨਾ, ਤੇ ਚੱਲਦੇ ਆ, ਬਾਈਕ ਤੇ ਆਏ ਸੀ ਆਪਾਂ, ਤੇ ਮੋੜਦੇ ਆ ਆਪਣਾ ਮੋਟਰਸਾਈਕਲ ਤੇ ਚੱਲਦੇ ਆ ਵਰਕਸ਼ਾਪ, ਕਿਉਂਕਿ ਐਕਸਲਾਂ ਦਾ ਜਿਹੜਾ ਕੰਮ ਸੀਗਾ ਆਪਣਾ, ਐਕਸਲਾਂ ਦਾ ਕੰਮ ਦੀ ਰਹਿੰਦੀ ਸੀ ਆਪਣੀ ਜੌਬ ਕਰਨ ਲਈ ਹਨਾ। ਇੱਕ ਐਕਸਲ ਦਾ ਫਿੱਟ ਕਰਤਾ ਸੀ ਤੇ ਦੂਜਾ ਫਿੱਟ ਕਰਨ ਲਈ ਫਿਰ ਆਪਾਂ ਨੂੰ ਸੀਲਾਂ ਦੀ ਜ਼ਰੂਰਤ ਪੈ ਗਈ ਸੀਗੀ, ਤੇ ਆਪਾਂ ਗਏ ਸੀ ਮੋਗੇ ਏਜੰਸੀ 'ਚ, ਤੇ ਪਰ ਲੇਕਿਨ ਸੀਲਾਂ ਆਪਾਂ ਨੂੰ ਉੱਥੋਂ ਦੋ ਹੀ ਮਿਲੀਆਂ ਸੀ। ਤੇ ਚਲੋ ਜੁੜ ਰਹੇ ਵੀਡੀਓ ਦੇ ਨਾਲ ਤੇ ਚੱਲਦੇ ਆਪਾਂ ਵਰਕਸ਼ਾਪ ਤੇ। ਤੇ ਚਲੋ ਬਾਬੇ, ਬਾਕੀ ਆ ਵੇਖ ਲਓ ਮੱਕੀ ਦਾ ਹਾਲ ਕਿਵੇਂ ਪਾਣੀ ਦੇ ਵਿੱਚ ਰੁਲੀ ਜਾਂਦੀ ਹੈ ਨਾ। ਕਹਿੰਦੇ ਤਾਂ ਹੁੰਦਾ ਜੱਟਾਂ ਦੀ ਜੂਨ ਬੁਰੀ ਹਨਾ। ਬਾਕੀ ਸਰਕਾਰ ਵੀ ਕੀ ਕਰੇ ਹਨਾ, ਇੰਨੀ ਫਸਲ ਨੂੰ ਸਾਂਭਣਾ ਕਿੰਨਾ ਔਖਾ ਹਨਾ। ਤੇ ਸਾਂਭਣ ਦੇ ਲਈ ਵੇਖ ਲਓ ਸ਼ੈੱਡ ਸਾਰੇ ਪਾਉਣਾ ਪੈਣਾ ਸੀ ਇਹਨਾਂ ਨੂੰ ਹਨਾ। ਆ ਦੇਖੋ ਮੱਕੀ ਦਾ ਹਾਲ, ਸਾਰਾ ਬੁਰਾ ਹਾਲ ਹੀ ਹੈ ਨਾ।
ਲਓ ਬਾਬੇ, ਆਪਾਂ ਉਧਰੋਂ ਸੀਲਾਂ ਲੈਣ ਤੋਂ ਬਾਅਦ ਫਿਰ ਆਪਾਂ ਆ ਗਏ ਸੀ ਇੱਧਰ ਜਿੱਥੋਂ ਆਪਾਂ ਵਾਇਰ ਦਾ ਕੰਮ ਕਰਾਉਂਦੇ ਆ ਹਨਾ, ਤੇ ਉੱਥੇ ਆਪਣਾ ਇੱਕ ਫੋਰ ਟਰੈਕਟਰ ਜਿਹੜਾ ਕਿ ਪੇਂਟ ਕੀਤਾ ਸੀ ਆਪਾਂ, ਉਹ ਲਾਇਆ ਵਾ ਸੀ ਇੱਧਰ ਬਾਈ ਕੋਲੇ, ਕਿਉਂਕਿ ਇਹਦੇ ਵਿੱਚ ਆਪਾਂ ਵਾਇਰ ਵਗੈਰਾ ਦਾ ਕੰਮ ਕਰਵਾਉਣਾ ਸੀਗਾ। ਤੇ ਬਾਈਆਂ ਦਾ ਕੱਲ ਨੂੰ ਜਾਂ ਪਰਸੋਂ ਮਿਲੂਗਾ ਟਰੈਕਟਰ ਆਪਾਂ ਨੂੰ, ਤੇ ਪਰਸੋਂ ਲੈ ਕੇ ਜਾਵਾਂਗੇ। ਬਾਕੀ ਇਹਦੀ ਵੀ ਵੀਡੀਓ ਜਲਦ ਆਪਣੀ ਤੁਹਾਡੇ ਆਪਣੇ ਚੈਨਲ ਤੇ ਆ ਰਹੀ ਹੈ YouTube ਤੇ, ਤੇ ਉੱਥੇ ਜ਼ਰੂਰ ਦੇਖ ਸਕਦੇ ਹੋ ਨਾ ਤੁਸੀਂ। ਇਹਦੀ ਸਾਰੀ ਵੀਡੀਓ ਆਊਗੀ ਪ੍ਰੋਪਰ, ਕਿਹੜੇ ਪਿੰਡ ਦਾ ਟਰੈਕਟਰ ਆ, ਕੀ ਕਿਵੇਂ ਤਿਆਰ ਕਰਵਾਇਆ ਬਾਈ ਨੇ ਤੇ ਕੀ ਗੱਲਬਾਤ ਆ, ਠੀਕ ਹੈ। ਲਓ ਜੀ, ਤੇ ਬਾਕੀ ਚੱਲਦੇ ਆਂ ਵਰਕਸ਼ਾਪ, ਫਿਰ ਉੱਥੇ ਜਾ ਕੇ ਤੁਹਾਨੂੰ ਜਿਹੜੀ ਫਿਟਿੰਗ ਰਹਿੰਦੀ ਆਪਣੀ ਹਾਲੈਂਡ ਦੀ ਸਾਰੀ ਦਿਖਾਈ ਜਾਊਗੀ, ਠੀਕ ਆ ਜੀ। ਲਓ ਬਾਬੇ, ਆਪਾਂ ਨੂੰ Gear box ਵੀ ਜਿਹੜਾ ਸਾਰਾ ਖੋਲਣਾ ਪਊਗਾ। ਕਾਰਨ ਕੀ ਹੈ ਇਹਦੇ ਵਿੱਚ ਇਹਦੇ ਵਿੱਚ ਜਿਹੜੇ ਬੈਰਿੰਗਾਂ ਦੀਆਂ ਜਾਲੀਆਂ ਉਹ ਪਿਘਲੀਆਂ ਹੋਈਆਂ ਨਿਕਲੀਆਂ, ਕਿਉਂਕਿ ਜਿਹੜਾ ਹਾਲੈਂਡ ਟਰੈਕਟਰ ਦਾ Gear box ਹੁੰਦਾ ਉਹਦੇ ਵਿੱਚ ਜਿਹੜੇ ਜ਼ਿਆਦਾਤਰ ਜ਼ਿਆਦਾਤਰ ਗਨੇਰੀ ਬੈਰਿੰਗ ਯੂਜ਼ ਹੁੰਦੇ ਆ, ਜਿਹੜੇ ਕਿ ਪਲਾਸਟਿਕ ਦੀ ਜਾਲੀ ਵਾਲੇ ਹੁੰਦੇ ਹੈਗੇ। ਆ ਕਰੋ ਚੱਕਾ, ਪਿਘਲ ਕੇ ਤੇ ਬੈਰਿੰਗ ਖਰਾਬ ਹੋਏ ਪਏ ਆ। ਤੇ ਚਲੋ ਖੋਲਦੇ ਆ ਹਿੱਸਾ, ਬਾਕੀ ਵਿਚਲੇ ਬੈਰਿੰਗ ਵੀ ਆਪਾਂ ਚੈੱਕ ਕਰਦੇ ਆ। ਬੈਰਿੰਗ ਤਾਂ ਪੈਣਗੇ ਆਪਣੇ, ਇਹਨਾਂ ਦੀਆਂ ਜਾਲੀਆਂ ਵੀ ਪਿਘਲ ਗਈਆਂ ਗਰਮ ਹੋ ਕੇ, ਕਿਉਂਕਿ ਹਿੱਸਾ ਦਾ ਚਾਹੇ ਆਪਾਂ ਨੂੰ ਨਵਾਂ ਮਿਲ ਗਿਆ, ਪਰ ਲੇਕਿਨ ਜਿਹੜੀਆਂ ਸੀਲਾਂ ਵਗੈਰਾ ਜੋ ਬੈਰਿੰਗ ਰਬੜ ਦੇ ਜਿਹੜੇ ਵਿੱਚ ਪਲਾਸਟਿਕ ਦੀ ਜਾਲੀ ਵਾਲੇ ਆਉਂਦੇ ਆ, ਉਹ ਆਪਾਂ ਨੂੰ ਸਾਰੇ ਰਿਪੇਅਰ ਕਰਨੇ ਪੈਣਗੇ ਖੋਲ ਕੇ, ਤਾਂ ਜੋ ਦੁਬਾਰਾ ਹੱਥ ਨਾ ਲੱਗੇ ਹਨਾ ਇਸ ਚੀਜ਼ ਨੂੰ। ਤੇ ਚਲੋ ਬਾਬੇ, ਉਹ ਖੋਲਦੇ ਆ, ਰਿਪੇਅਰ ਕਰਦੇ ਆ ਸਾਰਾ ਖੋਲ ਕੇ A to Z, ਤੇ ਫਿਰ ਉਸ ਤੋਂ ਬਾਅਦ ਕਰਦੇ ਆ ਅਗਲੀ ਕਾਰਵਾਈ ਆਪਾਂ, ਜੋ ਵੀ ਅਗਲਾ ਕੰਮ ਹੋਇਆ ਨਾ। ਤੇ ਆਹ ਜਗ੍ਹਾ ਤੋਂ ਜੋੜ ਅੱਡ ਕਰਕੇ ਤੇ ਫਿਰ ਆਪਣਾ ਜਿਹੜਾ ਗੇਅਰ ਆ ਅਗਲੇ ਹਿੱਸੇ ਵਾਲਾ ਗਾਂਹ ਆ ਜਾਊਗਾ ਤੇ ਹਾਈਲੋ ਮੀਡੀਅਮ ਵਾਲਾ ਪਿੱਛੇ ਰਹਿ ਜਾਊਗਾ ਹਨਾ। ਦੇਖੋ ਨਿਕਲਦਾ ਪਾਣੀ ਹੁਣ ਬੂਹੇ ਜਾਊਗੀ ਨਾ। ਔਰ ਜੇ ਕਰੇ ਧੱਕ ਲਾ ਪਹਿਲਾਂ, ਮੁੜ ਕੇ ਸਾਰਾ ਜੁਗਾੜ ਖਿੱਲਰ ਜਾਣਾ। ਹਾਂਜੀ ਬਾਜੀ, ਜਿਹੜਾ ਆਪਣਾ Gear box ਖੋਲ ਲਿਆ ਸੀਗਾ, ਕਾਰਨ ਕਿਉਂ ਖੋਲਣ ਦਾ? ਕਿਉਂਕਿ ਇਹਦੇ ਵਿੱਚ ਜਿਹੜੇ ਬੈਰਿੰਗ ਨਿਕਲੇ ਆ ਉਹ ਵੀ ਆਪਣੇ ਚਾਰ ਪੰਜ ਬੈਰਿੰਗ ਖਰਾਬ ਨਿਕਲੇ ਆ, ਕਿਉਂਕਿ ਉਹਦੇ ਉੱਤੇ ਪਲਾਸਟਿਕ ਦੀਆਂ ਜਾਲੀਆਂ ਸੀਗੀਆਂ ਜੋ ਕਿ ਮੱਚ ਗਈਆਂ ਸੀਗੀਆਂ। ਉਹ ਬੈਰਿੰਗ ਵੀ ਵਿੱਚ ਪਾ ਝੋਲੇ 'ਚ ਬੰਨੇ। ਇਹਦਾ ਸਮਾਨ ਸਾਂਭ ਜਿਹੜਾ ਨਿਕਲਿਆਗਾ ਸਾਰਾ, ਸਪੇਸਰ ਸਪੂਸਰ ਸਾਰੇ ਸਾਂਭ ਆ।
ਤੇ ਚਲੋ ਬਾਬੇ, ਬਾਕੀ ਆਪਾਂ ਦਾ ਟਿਊਬਾਂ ਦੀ ਫਿਟਿੰਗ ਤੁਹਾਨੂੰ ਕੱਲ੍ਹ ਵਾਲੇ ਵਲੌਗ 'ਚ ਦਿਖਾਵਾਂਗੇ, ਜਿਹੜੀ ਉਹ ਟਿਊਬ ਦੀ ਫਿਟਿੰਗ ਦੀ ਅਲੱਗ ਵੀਡੀਓ ਆ, ਕੱਲ੍ਹ ਨੂੰ ਕੱਲ੍ਹ ਵਾਲੇ ਪਾਰਟ ਦੇ ਵਿੱਚ ਆਊਗੀ, ਜਿਹੜੀ ਆਪਣੀ ਆੜ ਐਕਸ਼ਨ ਵਾਲੀ ਵੀਡੀਓ ਫਿਟਿੰਗ ਹੈ, ਕਿਉਂਕਿ ਸਪੈਸ਼ਲ ਤੁਹਾਨੂੰ ਕੋਈ ਨਾ ਕੋਈ ਇਹ 'ਚ ਸਿਖਾਇਆ ਗਿਆ। ਇਹ ਜ਼ਰੂਰ ਅਗਲੇ ਪਾਰਟ ਦੇ ਵਿੱਚ ਦੇਖਿਓ ਹਨਾ, ਜਿਹੜਾ ਕੱਲ੍ਹ ਨੂੰ ਵਲੌਗ ਆ ਰਿਹਾ ਆਪਣਾ, ਅੱਜ ਤੋਂ ਕਿਹੜਾ ਕੱਲ੍ਹ ਨੂੰ ਵਲੌਗ ਆਊਗਾ, ਸਪੈਸ਼ਲ ਵਲੌਗ ਆਊਗਾ ਇਹਦਾ। ਤੇ ਚਲੋ ਬਾਕੀ ਇਹਦਾ ਪਾਰਟ ਦੀ ਸਮਾਪਤੀ ਆਪਾਂ ਕਰਦੇ ਹਾਂ ਅੱਜ, ਤੇ ਮਿਲਾਂਗੇ ਤੁਹਾਡੇ ਨਾਲ ਅਗਲੇ ਪਾਰਟ ਦੇ ਵਿੱਚ, ਅਗਲੇ ਵਲੌਗ ਦੇ ਵਿੱਚ। ਤੇ ਅਗਲੇ ਵਲੌਗ ਦੇ ਵਿੱਚ ਲੈ ਕੇ ਆਵਾਂਗੇ ਬੈਰਿੰਗ ਆਪਾਂ ਕਿੱਥੋਂ ਮਿਲਦੇ ਆ, ਕਿਹੜੀ ਏਜੰਸੀ 'ਚ ਲੈ ਕੇ ਆਉਂਦੇ, ਠੀਕ ਆ? ਤੇ ਜਰੂਰ ਦੇਖਿਓ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ ਜੀ।